ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ। ਅੱਜ ਦੀ ਵੀਡੀਓ ਵਿੱਚ ਬਣਾਵਾਂਗੇ ਜੀ ਆਪਾਂ ਖੀਰ, ਤੇ ਚੌਲ ਨੇ ਜਿਹੜੇ ਹੈਗੇ ਸਪੈਸ਼ਲ ਹੀ ਖੀਰ ਵਾਲੇ ਚੌਲ ਨੇ। ਤੇ ਅੱਜ ਹੁਣ ਆਪਾਂ ਇਹਨਾਂ ਨੂੰ ਦਸ ਪੰਦਰਾਂ ਮਿੰਟਾਂ ਦੇ ਲਈ ਪਾਣੀ ਦੇ ਵਿੱਚ ਭਿਉਂ ਕੇ ਰੱਖ ਦਿਆਂਗੇ।
ਆਪਾਂ ਇੱਕ ਲੀਟਰ ਦੁੱਧ ਦਾ ਲੈ ਲਿੱਤਾ ਜੀ, ਇੱਕ ਕਿੱਲੋ। ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਉਬਾਲਣਾ ਗਾ। ਜਿਹੜੇ ਚੌਲ ਨੇ ਲੈਤੇ ਆਪਾਂ, ਉਹ ਸੌ ਗ੍ਰਾਮ ਦੇ ਕਰੀਬ ਨੇ। ਤੇ ਹੁਣ ਆਪਾਂ ਦੁੱਧ ਨੂੰ ਪਹਿਲਾਂ ਉਬਾਲਣਾ ਗਾ। ਗੈਸ ਨੂੰ ਔਨ ਕਰ ਲੈਤਾ ਆਪਾਂ। ਹੁਣ ਚੰਗੀ ਤਰ੍ਹਾਂ ਦੁੱਧ ਨੂੰ ਉਬਾਲ ਕੇ ਫਿਰ ਆਪਾਂ ਇਹਦੇ ਵਿੱਚ ਜਿਹੜੇ ਚੌਲ ਭਿਉਂ ਕੇ ਰੱਖੇ ਨੇ ਉਹ ਪਾਵਾਂਗੇ। ਉਹ ਜੀ ਦਸ ਪੰਦਰਾਂ ਮਿੰਟ ਹੋ ਗਏ ਚੌਲਾਂ ਨੂੰ ਭਿਉਂਤਿਆਂ ਨੂੰ। ਹੁਣ ਆਪਾਂ ਚੌਲਾਂ ਨੂੰ ਚੰਗੀ ਤਰ੍ਹਾਂ ਪਾਣੀ ਦੇ ਨਾਲ, ਸਾਫ਼ ਦੇ ਨਾਲ ਵਾਸ਼ ਕਰ ਲਾਂਗੇ। ਤੇ ਆਪਣਾ ਜਿਹੜਾ ਦੁੱਧ ਵੀ ਸੀਗਾ ਉਧਰ ਉਬਾਲਾ ਆ ਗਿਆ ਦੁੱਧ ਨੂੰ। ਹੁਣ ਆਪਾਂ ਇਸ ਨੂੰ ਦੁੱਧ ਦੇ ਵਿੱਚ ਪਾ ਦੇਵਾਂਗੇ। ਦੁੱਧ ਜੀ ਆਪਣਾ ਚੰਗੀ ਤਰ੍ਹਾਂ ਉਬਾਲਾ ਆ ਗਿਆ ਤੇ ਚੌਲਾਂ ਨੂੰ ਆਪਾਂ ਜਿਹੜਾ ਕਿ ਧੋ ਲਿਆਂਦਾ। ਹੁਣ ਆਪਾਂ ਚੌਲਾਂ ਨੂੰ ਇਹਦੇ ਵਿੱਚ ਪਾ ਦੇਵਾਂਗੇ ਤਾਂ ਕਿ ਜਿਹੜੀ ਆਪਣੀ ਖੀਰ ਹੋਊਗੀ ਉਹ ਜ਼ਿਆਦਾ ਸਵਾਦਿਸ਼ਟ ਬਣ ਜਾਵੇ। ਦੁੱਧ ਨੂੰ ਉਬਾਲਣਾ ਪਹਿਲਾਂ ਬਹੁਤ ਜ਼ਰੂਰੀ ਹੁੰਦਾ ਗਾ ਤਾਂ ਕਿ ਜਿਹੜੇ ਚੌਲ ਹੁੰਦੇ ਨੇ ਉਹ ਵਧੀਆ ਆਪਣੇ ਬਣ ਜਾਣ। ਖੀਰ ਦੇ ਵਿੱਚ ਜੀ ਇਸੇ ਤਰ੍ਹਾਂ ਹੀ ਆਪਾਂ ਜਿਹੜੀ ਕਿ ਕੜਛੀ ਨੂੰ ਹਿਲਾਈ ਜਾਣਾ ਗਾ ਖੀਰ ਨੂੰ ਕੜਛੀ ਦੇ ਨਾਲ, ਤੇ ਤਾਂ ਕਿ ਜਿਹੜੇ ਕਿ ਆਪਣੇ ਚੌਲ ਨੇ ਤੇ ਦੁੱਧ ਆ ਹੇਠਾਂ ਨਾ ਲੱਗੇ। ਤੇ ਹੁਣ ਆਪਾਂ ਜਿਹੜੇ ਇਲਾਇਚੀਆਂ ਦੇ ਦਾਣੇ ਸੀ ਕੱਢ ਲਏ ਤੇ ਇਹਨਾਂ ਨੂੰ ਦਰਦਰਾ ਜਿਹਾ ਕੁੱਟ ਲੈਤਾ ਸੀਗਾ। ਤੇ ਹੁਣ ਆਪਾਂ ਇਹਨਾਂ ਨੂੰ ਇਹਦੇ ਵਿੱਚ ਪਾ ਦੇਵਾਂਗੇ ਤਾਂ ਕਿ ਇਹਦਾ ਟੇਸਟ ਆਵੇ, ਵਧੀਆ ਬਣ ਜਾਵਣ। ਆਪਣੇ ਦੁੱਧ ਨੂੰ ਜੀ ਚੰਗੀ ਤਰ੍ਹਾਂ ਖੀਰ ਨੂੰ ਉਬਾਲਾ ਆ ਗਿਆ। ਤੇ ਹੁਣ ਆਪਾਂ ਇਸ ਦੇ ਵਿੱਚ ਚੀਨੀ ਹੈ ਜਿਹੜੀ ਇਹ ਅੱਧੀ ਕੁ ਕੌਲੀ ਪਾਵਾਂਗੇ ਆਪਾਂ ਚੀਨੀ ਦੀ, ਕਿਉਂਕਿ ਮਿੱਠਾ ਫੇਰ ਵੀ ਆਪਾਂ ਪਾ ਸਕਦੇ ਹਾਂ ਇਹਦੇ ਵਿੱਚ ਕਈ ਵਾਰੀ ਜੇ ਘੱਟ ਹੋਵੇ ਤਾਂ। ਖੀਰ ਬਣਨੀ ਆਪਣੀ ਸਟਾਰਟ ਹੋ ਗਈ ਹੈ। ਹੁਣ ਆਪਾਂ ਇਹ 'ਚ ਡਰਾਈ ਫਰੂਟ ਆ ਜਿਹੜੇ ਜੀ ਉਹ ਪਾਵਾਂਗੇ ਤਾਂ ਕਿ ਇਹ ਵੀ ਪੱਕ ਜਾਣ ਆਪਣੇ ਚੰਗੀ ਤਰ੍ਹਾਂ, ਬਦਾਮ ਤੇ ਕਾਜੂ। ਹੁਣ ਆਪਾਂ ਇੱਕ ਕੱਪ ਦੁੱਧ ਦੇ ਵਿੱਚ ਜੀ ਇੱਕ ਚਮਚ ਕਸਟਰਡ ਦਾ ਪਾ ਕੇ ਇਹਨੂੰ ਚੰਗੀ ਤਰ੍ਹਾਂ ਘੋਲ ਕੇ ਆਪਾਂ ਖੀਰ ਦੇ ਵਿੱਚ ਪਾ ਦੇਵਾਂਗੇ ਤਾਂ ਕਿ ਜਿਹੜਾ ਖੀਰ ਦਾ ਸਵਾਦ ਆ ਉਹ ਵੱਖਰਾ ਆਵੇ ਖਾਣ 'ਚ।
ਹੁਣ ਕਸਟਰਡ ਵੀ ਆਪਾਂ ਜਿਹੜਾ ਘੋਲਿਆ ਸੀਗਾ ਉਹ ਪਾ ਦਿਆਂਗੇ ਖੀਰ ਦੇ ਵਿੱਚ, ਤਾਂ ਕਿ ਜਿਹੜੀ ਖੀਰ ਦਾ ਸਵਾਦ ਆ ਉਹ ਦੁੱਗਣਾ ਹੋ ਜਾਵੇ। ਤੇ ਹੁਣ ਆਪਾਂ ਇਹ ਕਸਟਰਡ ਵਾਲਾ ਦੁੱਧ ਵੀ ਇਸ ਨੂੰ ਵੀ ਪੰਜ ਸੱਤ ਮਿੰਟਾਂ ਦੇ ਲਈ ਪਕਾਵਾਂਗੇ, ਫਿਰ ਆਪਣੀ ਖੀਰ ਬਣ ਕੇ ਹੋ ਜੂਗੀ ਤਿਆਰ। ਲੋ ਜੀ, ਖੀਰ ਬਣ ਕੇ ਹੋ ਗਈ ਆਪਣੀ ਤਿਆਰ। ਤੁਸੀਂ ਦੇਖ ਸਕਦੇ ਹੋ ਜਿਵੇਂ ਖੋਏ ਦੇ ਵਿੱਚੋਂ ਬੁਲਬੁਲੇ ਜਿਹੇ ਬਣ ਕੇ ਬਾਹਰ ਡਿੱਗਦੇ ਹੁੰਦੇ ਜੀ, ਉਵੇਂ ਜੇਕਰ ਇਹ ਵੀ ਮੁੜਕਣ ਲੱਗ ਗਈ ਹੈ ਖੀਰ। ਤੇ ਹੁਣ ਆਪਣੀ ਖੀਰ ਬਣ ਕੇ ਹੋ ਗਈ ਤਿਆਰ। ਹੁਣ ਆਪਾਂ ਕਰਦੇ ਹਾਂ ਗੈਸ ਨੂੰ ਬੰਦ।
ਖੀਰ ਬਣ ਕੇ ਹੋ ਗਈ ਜੀ ਤਿਆਰ। ਆਪਾਂ ਇੱਕ ਬੋਲ ਦੇ ਵਿੱਚ ਕੱਢ ਲਵਾਂਗੇ। ਤੇ ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ ਨਵੀਂ ਜੀ recipe ਦੇ ਨਾਲ। ਧੰਨਵਾਦ ਜੀ।